ਦੇਵਾਇ ਵਾਹਿਗੁਰੂ ਸਾਹਿਬ ਜੀ ਸੁਹੀ ਮੰਨ ਪੰਜਵਾ ਜਿਸ ਕੇ ਸਿਰ ਉਪਰ ਤੋਂ ਸੁਆਮੀ ਸੋ ਦੁਖ ਪੈਸਾ ਪਾਵੇ ਬੋਲ ਨਾ ਜਾਣ ਮਾਇਆ ਮਦਮਤਾ ਮਰਣਾ ਚੇਤਨ ਆਵੇ ਜਿਸ ਕੇ ਸਿਰ ਉਪਰ ਤੋਂ ਸੁਆਮੀ ਸੋ ਦੁਖ ਪੈਸਾ ਆਵੇ ਬੋਲ ਨਾ ਜਾਣ ਮਾਇਆ ਮਦਮਤਾ ਮਰਣਾ ਕੀ ਤਨ ਆਵੇ ਮੇਰੇ ਨਾਮ ਰਾਏ ਹੂੰ ਸੰਤਾਂ ਕਾ ਸੰਤ ਤੇਰੇ ਇਰੇ ਜੀਵ ਕੋ ਉਹ ਬਿਜ ਨਹੀਂ ਜਨਮ ਨਹੀਂ ਆਵੈ ਮੇਰਿਆ ਜੋ ਤੇਜ ਰਗ ਰਤੇ ਸਵਾਮੀ ਇਹਨਾਂ ਦਾ ਜਨਮ ਮਰੁ ਲੋਕ ਨਸਾ ਦੇਵੀ ਭਗਸ਼ ਨਾ ਮੇਟੈ ਕੋਈ ਸਤਗੁਰ ਦਾ ਦੇਣਾ ਸਾ ਨਾਮ ਤੇ ਆਇ ਸੁਖ ਪਾ ਰ ਪਾਇਨ ਆੜ ਤੈਰ ਆਰਾਧੈ ਏਰੀ ਸਗਣ ਏ ਰ ਪ੍ਰਭਾਸੈ ਗਿਆਨ ਧਿਆਨ ਕਿਸੇ ਕੋਲ ਨਾ ਜਾਣਾ ਸਾਹ ਨਾ ਜਾਣਾ ਤੇਰੀ ਸਭ ਦੇ ਵੱਡਾ ਸਤਗੁਰ ਨਾਨਕ ਜਿਨ ਕਦ ਰਾਖੀ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਪਰ ਰਾਖੀ ਮੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰਜੀ ਦੀ ਫਤਿਹ